ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹਾਂ ਪਿੰਡ ਭੰਗੂ, ਜ਼ਿਲ੍ਹਾ ਸਰਸਾ, ਹਰਿਆਣਾ 'ਚ। ਇਹ ਆ ਪਿੰਡ ਭੰਗੂ ਦਾ ਗੁਰੂ ਘਰ। ਇੱਥੇ ਆਪਾਂ ਹੱਥ ਧੋ ਕੇ, ਪੈਰ ਧੋਤੇ ਤੇ ਟੇਕ ਕੇ ਮੱਥਾ ਵਾਹਿਗੁਰੂ ਨੂੰ ਚੱਲ ਪਏ। ਨਾਲ ਹੀ ਡੇਰਾ ਸਥਿਤ ਆ ਜੀ ਸੰਤ ਬਾਬਾ ਬੋਹੜ ਦਾਸ, ਸੰਤ ਬਾਬਾ ਗੋਪਾਲ ਦਾਸ ਜੀ ਦਾ, ਜਿਨ੍ਹਾਂ ਦੀ ਅੱਜ ਬਰਸੀ ਹੈ ਤੇ ਸੰਗਤ ਬਹੁਤ ਪਹੁੰਚੀ ਹੋਈ ਹੈ। ਤੇ ਬਾਕੀ ਕਰੋ ਦਰਸ਼ਨ ਜੀ ਸਾਰੇ ਸੰਤ ਬਾਬਾ ਬੋਹੜ ਦਾਸ ਜੀ ਦੇ। ਇਹ ਨੇ ਸੰਤ ਬਾਬਾ ਬੋਹੜ ਦਾਸ ਜੀ ਦੀ ਸਮਾਧੀ ਬਣੀ ਹੋਈ ਹੈ ਤੇ ਨਾਲ ਹੀ ਜਗ੍ਹਾ ਸੰਤ ਬਾਬਾ ਗੋਪਾਲ ਦਾਸ ਜੀ ਦੀ ਹੈ। ਕਰੋ ਦਰਸ਼ਨ ਜੀ, ਇਹ ਨੇ ਸੰਤ ਬਾਬਾ ਗੋਪਾਲ ਦਾਸ ਜੀ ਦੀ ਸਮਾਧੀ ਬਣੀ ਹੋਈ ਹੈ ਤੇ ਨਾਲ ਹੀ ਬਣੀ ਹੋਈ ਹੈ ਜੀ ਪੀਰਾਂ ਦੀ ਜਗ੍ਹਾ। ਗੁਰੂ ਘਰ ਦੇ ਬੈਕ ਵਾਲੀ ਸਾਈਡ ਤੇ ਬਣੇ ਹੋਏ ਆ ਇਹ ਸਾਰੀ ਚੀਜ਼ਾਂ। ਡੇਰਾ ਵੀ ਉੱਥੇ ਹੈ ਤੇ ਇਹ ਪੀਰਾਂ ਦੀ ਜਗ੍ਹਾ। ਇੱਥੇ ਆਪਾਂ ਸਾਰੇ ਕਿਤੇ ਟੇਕ ਕੇ ਮੱਥਾ। ਤੇ ਇੱਧਰ ਨਾਲ ਹੀ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਇਆ, ਚੱਲ ਰਿਹਾ ਪਾਠ ਲੜੀ ਦਰ ਲੜੀ, ਸੰਗਤ ਬੈਠੀ ਪਾਠ ਸੁਣ ਰਹੀ ਹੈ। ਤੇ ਇਸ ਤੋਂ ਬਾਅਦ ਜੀ ਆਪਾਂ ਚੱਲਦੇ ਹਾਂ ਟੇਕ ਕੇ ਮੱਥਾ ਬਾਹਰਲੀ ਸਾਈਡ। ਇਹ ਹੈ ਜੀ, ਇਸ ਟਰੱਕ ਤੇ ਪਹੁੰਚੀ ਸੰਗਤ ਪਿੰਡ ਵੈਰੋਕੇ, ਜ਼ਿਲ੍ਹਾ ਮੋਗਾ। ਇਹ ਸੰਗਤ ਬਾਬਾ ਬੋਹੜ ਦਾਸ ਜੀ ਦੇ ਪਿੰਡੋਂ ਆ। ਤੇ ਬਾਕੀ ਮੇਲਾ ਪੂਰਾ ਭਰ ਚੁੱਕਿਆ ਜੀ, ਸਾਰੇ ਪਹੁੰਚੋ ਨਾਲ ਦੇ ਪਿੰਡਾਂ ਵਾਲੇ, ਹਨਾ। ਬਾਕੀ ਬਹੁਤ ਇਕੱਠ ਹੋ ਜਾਂਦਾ ਇੱਥੇ, ਮੈਨੂੰ 2-3 ਸਾਲ ਹੋ ਗਏ ਆਉਂਦੇ ਨੂੰ ਤੇ ਬਹੁਤ ਜ਼ਿਆਦਾ ਇਕੱਠ ਹੁੰਦਾ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।